ਇਸ ਮੁਲਕ ਦੇ ਵਿੱਚ ਕਿਤੇ ਵੀ ਕੋਈ ਧੱਕਾ ਹੋਇਆ, ਅਸੀਂ ਜੇ ਤਾਂ ਸਾਡੇ ਸਾਹਮਣੇ ਹੋਇਆ, ਅਸੀਂ ਮੈਦਾਨ 'ਚ ਲੜਦੇ ਹਾਂ। ਜੇ ਕਿਤੇ ਦੂਰ ਹੋਇਆ, ਕਿਤੇ ਵੀ ਦੁਨੀਆ ਦੇ ਖਿੱਤੇ 'ਚ ਧੱਕਾ ਹੋਇਆ, ਤਾਂ ਅਸੀਂ ਉਹਦੇ ਖਿਲਾਫ ਆਪਣਾ ਜਿਹੜਾ ਹਾਅ ਦਾ ਨਾਅਰਾ, ਆਪਣੀ ਜਿਹੜੀ ਸੋਲੀਡੈਰਿਟੀ ਆ, ਉਹ ਪ੍ਰਗਟ ਕਰਦੇ ਹੀ ਕਰਦੇ ਆ। ਕੋਈ ਸਾਨੂੰ ਕੋਈ ਮੁੱਦਾ ਗਿਣਾ ਦੇ ਕਿ ਇਸ ਮੁੱਦੇ ਤੇ ਤੁਸੀਂ ਨਹੀਂ ਬੋਲੇਗੇ। ਮਤਲਬ ਇਹ ਹਰ ਗੱਲ ਤੇ
ਵਿੱਚ ਦੀ ਸੌਰੀ, ਤੁਹਾਨੂੰ ਇੰਟਰਰਪਟ ਕਰ ਰਿਹਾ ਹੈਗਾ। ਕਹਿੰਦੇ ਵੀ ਜੋ ਸਿੱਖ ਕੈਦੀ ਹੈਗੇ, ਉਹਨਾਂ ਬਾਰੇ ਨਹੀਂ ਬੋਲ ਰਹੇ ਹੈਗੇ, ਹੋਰ ਬਹੁਤ ਸਾਰੇ ਸਿੱਖਾਂ ਦੇ ਮਾਮਲੇ ਹੈਗੇ, ਉਹਨਾਂ ਬਾਰੇ ਨਹੀਂ ਬੋਲ ਰਹੇ ਹੈਗੇ।
ਅਸੀਂ ਜਿੰਨੇ ਵੀ ਸਿੱਖ ਕੈਦੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਅਸੀਂ ਲਗਾਤਾਰ ਉਹਨਾਂ ਦੀ ਰਿਹਾਈ ਲਈ ਮੰਗ ਕਰ ਰਹੇ ਹਾਂ। ਪਿਛਲੇ ਦਿਨੀਂ ਕੌਮੀ ਇਨਸਾਫ ਮੋਰਚੇ ਦਾ ਵੱਡਾ ਪ੍ਰੋਗਰਾਮ ਸੀ ਸ਼ੰਭੂ ਬਾਰਡਰ ਤੇ, ਅਸੀਂ ਵੱਡੀ ਗਿਣਤੀ 'ਚ ਉੱਥੇ ਗਏ। ਲਗਭਗ 3 ਸਾਲ ਤੋਂ ਮੋਰਚਾ ਲੱਗਾ ਹੋਇਆ ਸੀ, ਪਹਿਲੇ ਦਿਨ ਤੋਂ ਉਸ ਮੋਰਚੇ 'ਤੇ ਸ਼ਾਮਲ ਹਾਂ ਮੈਂ। ਈਵਨ ਕਿ ਬਲਰਾਜ, ਆਪਣੇ ਵਿਦਿਆਰਥੀ ਦਿਨਾਂ, ਜਦੋਂ ਮੈਂ ਪੰਜਾਬ ਸਟੂਡੈਂਟਸ ਯੂਨੀਅਨ 'ਚ ਕੰਮ ਕਰਦਾ ਸੀ, ਅਸੀਂ ਉਹਨਾਂ ਦਿਨਾਂ ਜਦੋਂ 84 'ਚ ਸਿੱਖ ਕਤਲੇਆਮ ਹੋਇਆ, ਹਰ ਸਾਲ ਨਵੰਬਰ 'ਚ ਅਸੀਂ ਜਿਹੜੇ ਹੈਗੇ ਆ ਉਹ ਪ੍ਰਦਰਸ਼ਨ ਕਰਦੇ ਹੈਗੇ ਆ। ਜਿੰਨੇ ਲੋਕ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀ ਆ, ਲਗਾਤਾਰ ਉਹਨਾਂ ਦੀ ਰਿਹਾਈ ਦੀ ਗੱਲ ਕਰ ਰਹੇ ਹੈਗੇ ਆ। ਕਹਿਣ ਵਾਲਾ ਕਿਉਂ ਕਹਿ ਰਿਹਾ ਹੈਗਾ, ਇਹ ਤਾਂ ਹੁਣ ਉਹ ਜਾਂ ਤਾਂ ਕੁਫਰ ਤੋਲ ਰਿਹਾ, ਜਾਂ ਉਹਨੂੰ ਸੋਝੀ ਨਹੀਂ, ਜਾਂ ਉਹ ਕਿਸੇ ਖਾਸ ਏਜੰਡੇ ਦੇ ਤਹਿਤ ਲੱਗਾ ਹੋਇਆ।
ਜੀ।